ਦੇਖ ਕੇ ਬੈਠੀ ਰਹਿ, ਕਦੀ ਨਹਾ ਲੈ ਠੰਡ ਮਾ ਤਾਂ।
ਉਹ ਰੀਲਾਂ ਬਣਾ ਰਹੇ, ਦੇਖ।
जमीन का बुरा हाल है। पार्टी करने वास्ते ना कबाड़ी पे कुछ चीज बेचण आए हैं भी, कुछ तो लियो, कुछ करो। बुरा हाल है, क्या कर लेंगे हम जिंदगी में, कुछ कमा लेंगे यार? हाँ जी ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਅੱਜ ਵਲੌਗ ਕੀ ਸ਼ੁਰੂਆਤ ਹੋ ਰਹੀ ਹੈ ਖੇਤਾਂ ਦੀ ਬਾਈ। ਖੇਤ ਮਾ ਆਏ ਤੇ ਸਵੇਰੀ। ਇਹ ਦੇਖੋ ਬਾਈ, ਦੂਸਰੇ ਯੂਰੀਏ ਦੇ ਬਾਈ ਬਹੁਤ ਫਰਕ ਪੜ ਗਿਆ। ਕਣਕ ਜਿਹੜੀ ਦਬੀ ਹੋਈ ਤੀ, ਉਹ ਸਾਰੀ ਉੱਠ ਗਈ ਬਾਈ। ਦੇਖੋ, ਚੈੱਕ ਕਰੋ। ਨਹੀਂ, ਪਹਿਲਾਂ ਸਿੰਗਲ ਸਿੰਗਲ ਜੇ ਟਾਂਡੇ ਚਮਕ ਰਹੇ ਤੇ, ਉਹ ਸਾਰਾ ਖਤਮ ਹੋ ਗਿਆ ਕੰਮ। ਦੇਖੋ, ਸਾਰਾ ਐਨ ਬਿਲਕੁਲ ਹਰਿਆ ਭਰਿਆ ਚਮਕਣ ਲੱਗਿਆ ਬਾਈ। ਸਾਰਾ ਮਾਹੌਲ ਸੈੱਟ, ਬਿਲਕੁਲ ਓਕੇ ਰਿਪੋਰਟ ਹੋ ਗਿਆ ਦੂਸਰੇ ਯੂਰੀਏ ਤੇ। ਕੁਛ ਤਾਂ ਪਾਣੀ ਦੀ ਜਿਹੜੀ ਪੂਰਤੀ ਤੀ ਉਹ ਮੀਂਹ ਨੇ ਪੂਰੀ ਕਰਤੀ, ਕੁਛ ਆਪਾਂ ਨੇ ਯੂਰੀਆ ਗੇਰ ਦਿਆ, ਉਸ ਤੇ ਬਹੁਤ ਫਰਕ ਪੜ ਗਿਆ ਬਾਈ। ਬਾਕੀ ਇੱਕ ਹੋਰ ਜਿਹੜੀ ਕਿਹਾ ਤਾਂ ਤੁਹਾਨੂੰ ਸਪਰੇਅ ਕਰਾਵਾਂਗੇ ਉਹ, ਕਿਉਂਕਿ ਆਪਾਂ ਨੂੰ ਕਿੰਨੇ ਕੁ ਦਿਨ ਹੋਏ, ਥੋੜ੍ਹੇ ਦਿਨ ਹੋਏ ਆ, 5-4 ਦਿਨ ਹੋਏ ਆ ਯੂਰੀਆ ਗੇਰੇ ਨੂੰ। ਮੇਰੀ ਸਲਾਹ ਆ ਵੀ ਲੋਹੜੀ ਤੱਕ, ਕੋਈ 10-12 ਦਿਨ ਹੋ ਜਾਣਗੇ ਲੋਹੜੀ ਤੱਕ, ਆਪਾਂ ਇੱਕ ਤਾਂ ਮੈਗਨੀਸ਼ੀਅਮ, ਇੱਕ ਜ਼ਿੰਕ ਕੀ, ਇੱਕ ਆਪਣਾ ਨੈਨੋ ਯੂਰੀਆ, ਨੈਨੋ ਯੂਰੀਆ ਕੀ ਸਪਰੇਅ ਕਰਾਵਾਂਗੇ ਤਿੰਨਾਂ ਨੂੰ ਮਿਕਸਚਰ ਕਰਕੇ। ਜੇ ਇੱਕ ਅੱਧੀ ਆਈਟਮ ਹੋਰ ਹੋਈ ਤਾਂ ਉਹ ਵੀ ਐਡ ਔਨ ਕਰ ਲੈਂਗੇ, ਉਹ ਮੌਕੇ 'ਤੇ ਦੇਖ ਲੈਂਗੇ ਕਿਆ ਹਿਸਾਬ ਕਿਤਾਬ ਹੋਗਾ। ਉਹ ਦੁਕਾਨ 'ਤੇ ਜਾਵਾਂਗੇ ਫਿਰ, ਕਈ ਵਾਰ ਇੱਕ ਅੱਧੀ ਆਈਟਮ ਵਾਜੇ ਕਰਾ ਤਾਂ ਹੋ ਸਕਾ। ਬਾਕੀ ਨੇ ਤਿੰਨ ਚੀਜ਼ਾਂ, ਮੈਗਨੀਸ਼ੀਅਮ ਔਰ ਜ਼ਿੰਕ ਤਾਂ ਪਾਣੀ ਪਾਣੀ ਹੈ। ਬਾਕੀ ਉਸਕਾ ਇੰਨਾ ਅੱਛਾ ਰਿਜ਼ਲਟ ਰਿਹਾ ਜਿਹੜਾ ਆਪਾਂ ਨੇ ਗੁੱਲੀ ਡੰਡੇ ਤੇ ਯੂਜ਼ ਕਰੀ ਤੀ ਬਾਈ ਦਵਾਈ, ਮੋਮੀ ਜੀ ਦੇ ਬਾਇਰ ਕਰਾਂ ਜਾਂ ਮੋਮੀ ਜੀ ਬਾਇਰ ਕੰਪਨੀ ਕੀ ਜਾਂ ਵਕੀਰਾ, ਦੋਨੋਂ ਕਰੀ ਤੀ, ਦੋਨਾਂ ਦਾ ਰਿਜ਼ਲਟ ਬਹੁਤ ਬੈਸਟ ਦੀ ਬੈਸਟ ਰਿਹਾ। ਔਰ ਮੈਂਨੇ ਸਾਰਾ ਘਰ ਕਾ ਬੀਜ ਤਾ ਮੇਰੇ ਪਾ, ਮੇਰੇ ਪਿਛਲੇ ਸਾਲ ਵੀ ਗੁੱਲੀ ਡੰਡਾ ਨਹੀਂ ਤਾ, ਐਤਕੀ ਵੀ ਗੁੱਲੀ ਡੰਡਾ ਨਹੀਂ ਹੋਇਆ ਹੈ। ਮਤਲਬ ਬਹੁਤੇ ਬੰਦੇ ਕਹਿ ਰਹੇ ਆ ਵੀ ਗੁੱਲੀ ਡੰਡਾ ਯਾਰ ਪਾ ਵਾਹ ਹੋ ਸਕਾ ਬਾਈ, ਮਤਲਬ ਉਸਕੀ ਜਿਹੜੇ ਆਪਾਂ ਮੁੱਲ ਕਾ ਬੀਜ ਲਿਆਵਾਂ, ਮੇਰੇ ਪਾਸ ਕੋਈ ਮੁੱਲ ਕਾ ਬੀਜ ਨਹੀਂ ਤਾ, ਕੋਈ ਕੁਛ ਨਹੀਂ ਤਾ, ਸਾਰਾ ਕੁਛ ਦੇਖੋ ਐਨ ਕੋਈ ਐਨ ਵਧੀਆ ਸੈੱਟ ਰਿਹਾ ਕੰਮ। ਇਸ ਤਰ੍ਹਾਂ ਬਾਈ ਇੱਧਰ ਆ ਕੋਈ ਗੁੱਲੀ ਡੰਡਾ ਨਹੀਂ ਹੋਇਆ ਹੈ, ਮਾਲਕ ਕੀ ਇਤਨੀ ਕਿਰਪਾ ਰਹੀ। ਬਟ ਯੋ ਡੋਲਾਂ ਪਾ ਨੇੜਾ ਨੇੜਾ ਨਾ ਆਪਣੇ ਪਾ ਯੋ ਪਾਲਕ ਜੀ ਹੋ ਗਈ, ਕਬਾੜ ਯੋ ਹੋ ਰਿਹਾ ਸਾਰਾ। ਉਰਾ ਆਪਾਂ 2,4-D ਕੀ ਸਪਰੇਅ ਕਰ ਦੇਂਗੇ ਸਾਰੇ ਕਿੱਲਿਆਂ ਪਾ ਜਿੰਨੇ ਵੀ ਹੋਈ ਆਪਣੇ ਪਾ। ਇਹ ਦੇਖੋ, ਜਿਹੜੀ ਲੀਟਰ 2 ਲੀਟਰ ਲੱਗਣੀ ਆ, ਉਹ ਸਾਰੀ ਕਹੀਂ ਆਪਾਂ ਕਰਾਵਾਂਗੇ। ਨੇੜਾ ਨੇੜਾ ਨਾ ਇਨਕਾ ਬੀਜ ਗਿਰ ਗਿਆ, ਤੋ ਕਰਕੇ ਮੁਸ਼ਕਲ ਹੋ ਰਹੀ ਆ। ਇਹ ਮੇਰੀ ਸਲਾਹ ਉਹੀ ਆ ਵੀ 2,4-D ਕੀ ਸਪਰੇਅ ਕਰਾ ਦੇਂਗੇ ਡੋਲਾਂ ਡੋਲਾਂ ਪਾ, ਕੰਮ ਸੈੱਟ ਰਹਿ ਜਾਗਾ। ਬਾਕੀ ਕਣਕ ਵਧੀਆ ਹੋ ਗਈ ਬਾਈ, ਸੈੱਟ ਬੈਟ ਹੋ ਗਈ। ਨਹੀਂ ਸਾਲਾ ਜੋ ਹੋ ਗਿਆ ਤਾਂ ਨਾ ਮਨ ਨੂੰ ਵੀ ਨਾ ਯਾਰ ਕਣਕ ਮੂੰਹ ਲੱਗਦੀ ਨਹੀਂ, ਉਹ ਲੱਗਦੀ ਹੋ ਗਈ। ਬਾਕੀ ਇਹ ਤਾਂ ਚੱਲ ਨਿਮਾਣ ਮਾ ਤਾਂ ਔਖਾ ਹੋ ਗਈ ਆ ਬਾਈ। ਬਾਕੀ ਸੈੱਟ ਆ ਪ੍ਰੋਗਰਾਮ ਸਾਰਾ।
ਨਹੀਂ ਤਾਂ ਇੱਕ ਵਾਰੀ ਤਾਂ ਹਲੀ ਨੇ ਕਣਕ ਨੇ ਪੈਰ ਜੇ ਹਿਲਾ ਦੀ ਤੇ ਮਹਾਂ ਨਾ ਯਾਰ, ਕੰਮ ਬੁਰਾ ਹੋ ਗਿਆ। ਦਰਅਸਲ ਹੋਇਆ ਜਿਹੜਾ ਪਹਿਲਾਂ ਪਾਣੀ ਲੱਗਿਆ, ਉਹ ਸਾਲਾ ਨਾ ਪਾਣੀ ਇੱਕ ਤਾਂ ਕਣਕ ਨੂੰ ਜ਼ਿਆਦਾ ਲੱਗਿਆ ਥੋੜਾ ਸਾ, ਇੱਕ ਆਪਣਾ ਪਾਣੀ ਥੋੜਾ ਜਿਹਾ ਖਰਾਬ ਆ। ਪਹਿਲਾਂ ਕਣਕ ਲੱਗਦੇ ਹੀ ਝਟਕਾ ਸਾ ਤਾਂ ਆਵਾ ਇੱਕ ਵਾਰੀ ਕਣਕ ਨੂੰ ਬਾਈ, ਤੋ ਕਰਕੇ ਹੋਆ ਮੁਸ਼ਕਲ। ਜੋ ਹਰ ਵਾਰੀ ਕਾ ਹੀ ਹੋ ਗਿਆ, ਇਸ ਸਾਲ ਕੀ ਕੰਮ ਹੋ ਗਿਆ, ਆਪਾਂ ਨੂੰ ਡਰ ਲੱਗੀ ਜ਼ਿਆਦਾ। ਮੈਨੂੰ ਯੋ ਤਾਂ ਡਰ ਦਰਅਸਲ ਵੀ ਜਿਹੜੀ ਘਰ ਕੀ ਕਣਕ ਪਾ ਲਈ, ਵੀ ਉਸ ਕਾਰਨ ਬੀਜ ਮਾ ਜਾਂ ਪਤਾ ਨਹੀਂ ਕਿਆ ਚੱਕਰ ਹੋ ਰਿਹਾ ਵੀ ਉਪਜਾਊਪਨ ਪੂਰਾ ਬਣ ਨਹੀਂ ਰਿਹਾ ਹੈ। ਬਟ ਰੇਹ ਗੇਰੇ ਦੀ ਫਸਲ ਕਾ ਰੰਗ ਬਦਲ ਗਿਆ ਪੂਰਾ, ਐਨ ਸੈੱਟ ਬੈਟ ਹੋ ਗਿਆ ਕੰਮ। ਧੁਰ ਤੇ ਲੇਗਾ ਧੁਰ ਤੱਕ ਜਹਾਂ ਵੀ ਦੇਖਾਂਗੇ, ਉਹ ਦੇਖੋ ਬਿਲਕੁਲ ਹਰਿਆਈ ਮਾ ਕਣਕ। ਬਾਕੀ ਇੱਕ ਸਪਰੇਅ ਹੋ ਜਾਣੀ ਤੁਹਾਨੂੰ ਦੱਸਿਆ ਜਿਹੜੀ, ਫਿਰ ਜਮੀ ਨਜ਼ਾਰਾ ਆ ਜਾਣਾ ਬਾਈ। ਓ ਬਾਈ, ਸ਼ਹਿਰ ਜਾਣਾ, ਇੱਧਰ ਪਿੱਛੇ ਭੈਣ ਚੋ ਸ਼ਰਤਾਂ ਲੱਗੀ 1000 1000 ਰੁਪਏ ਕੀ, ਵੀ ਰਸਤਾ ਖੁੱਲਾ ਜਾਂ ਨਹੀਂ ਹੈ। ਹੈ ਖੁੱਲਾ ਰਸਤਾ, ਫਿਰ 1000 ਰੁਪਏ ਕੌਣ ਦੇਗਾ? ਹੈਂ? ਫਿਰ 1000 1000 ਕੀ ਸ਼ਰਤ ਕੈਸੀ ਹੈ ਸਾਰੀ? ਘੰਟੇ ਵੜ ਗਈ ਸ਼ਰਤ। ਹੈਂ? ਮੈਂ ਤੈਨੂੰ ਹੀ ਦੇ ਦੋ ਅੱਛਾ 1000 ਰੁਪਇਆ ਸ਼ਰਤ ਲਾ ਕਾ। ਔਖਾ ਇਨਕਾ ਬਾਈ। ਚਲੋ ਬਾਈ, ਸ਼ਹਿਰ ਜਾਣਾ ਵਾ, ਥੋੜਾ ਕੰਮ ਆ। ਐ ਜੋ ਸਕੂਟਰੀ 'ਤੇ ਧੱਕੇ ਖਾਣੇ ਪੜ ਰਹੇ ਐਸੀ ਠੰਡ ਮਾ। ਨਹੀਂ ਗੱਡੀ ਮਾ ਜਾਂਦੇ ਤਿੰਨੋਂ ਬੈਠ ਕਾ।
ਭੱਜੋ, ਭੱਜੋ।
ਥੋੜਾ ਹੀ ਫਰਕ ਆ ਨਾ। ਉਹ ਉਧਰ ਤੇ ਵੀ ਰੇਲ ਆ ਗਈ ਨਾ। ਇੱਕ ਤਾਂ ਰੇਲਾਂ ਕੇ ਬਾਈ ਬਹੁਤ ਦੂਰ ਨੂੰ ਲੰਘੇ ਕਰੋ, ਜਦ ਕਿ ਨੇ ਸਾਲੀ ਬਿਜਲੀ ਵਾਲੀ ਹੋਈ, ਬਾਜ ਕਾ ਵੀ ਨਹੀਂ ਪਤਾ ਲੱਗਦਾ ਹੈ ਨਾ। ਹੌਰਨ ਮਾਰੇ ਤੇ ਹੀ ਪਤਾ ਲੱਗਾ, ਉਹ ਕੋਈ ਬਾਜ ਕਾ ਪਤਾ ਨਹੀਂ। ਹੋਰ ਲੋ ਬਾਈ, ਘੱਗਰ ਪਾਰ ਕਰਨਾ। ਹਾਏ ਹੋਏ, ਪਹਿਲਾਂ ਮੈਨੂੰ ਘੱਗਰ ਪਾਰ ਵੀ ਤਾਂ ਕਹੇ ਕਰਾਂ ਲੋਕ। ਘੱਗਰ ਪਾਰ ਕੇ ਬੰਦੇ ਆ। ਦੇਖ ਕੇ ਬੈਠੀ ਰਹਿ, ਕਦੀ ਨਹਾ ਲੈ ਠੰਡ ਮਾ ਤਾਂ।
ਉਹ ਰੀਲਾਂ ਬਣਾ ਰਹੇ ਦੇਖ।
ਰੀਲਾਂ ਕਿਆ ਬਣਾ ਰਹੇ ਵੀਰ, ਉਰੇ ਕਿਤੇ ਰੀਲਾਂ ਆਪਣੇ ਆਪ ਮਸ਼ਹੂਰ ਆ।
ਰੀਲਾਂ ਬਣਾ ਰਹੇ ਦੋ ਤਿੰਨ ਖਤਮ ਹੋ ਗਏ। ਇੱਕ ਵੀਡੀਓ ਭੇਜੀ ਸੀ ਨਾ।
ਡੋਂਕੀ ਲਾ ਰਹੇ ਆ ਬਾਈ।
ਸ਼ੈਨੂ, ਮੇਰੀ ਸ਼ੈਨੂ ਕਿਧਰ ਹੈ? ਰਾਤ ਭੇਜੀ।
ਕਿਸ ਪਾ ਜਾਣਾ? ਓ, ਖਿਲਾ ਰਿਹਾ ਕਿਆ ਕੁਛ ਰਾਮ ਚਾਟ? ਮੈਂ ਕਿਉਂ ਖਿਲਾ ਰਿਹਾ? ਮੇਰਾ ਸਾਲਾ ਕੋਈ ਭਾਵ ਹੋਇਆ। ਆ ਠੰਡ ਮਾ ਲਿਆ, ਠੰਡ ਮਾ ਲਿਆ, ਮੁੱਫਲੀਆਂ ਖਾ ਲਓ, ਗਰਮ ਚੀਜ਼ ਜਿਹੜੀ ਖਾਣੇ ਕੀ ਆ। ਹਾਂ, ਘਾਸ ਤੈਨੂੰ ਵੱਢਣੇ ਦੇ। ਜ਼ਮੀਨ ਕਾ ਬੁਰਾ ਹਾਲ ਆ। ਪਾਰਟੀ ਕਰਨੇ ਵਾਸਤੇ ਨਾ ਕਬਾੜੀ ਪੇ ਕੁਛ ਚੀਜ਼ ਵੇਚਣ ਆਏ ਆ ਵੀ ਕੁਛ तो ਲਿਓ, ਕੁਛ ਕਰੋ। बुरा हाल है, क्या कर लेंगे हम जिंदगी में, कुछ कमा लेंगे यार? पता नहीं कहाँ चोरी करके ले आए टोटा। अंकल, बिक जाएगा 20-30 रुपए का यो? ਦੇ ਦੇ ਇਹਨੂੰ ਸਾਲਿਆਂ ਨੂੰ।
हैं?
दे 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 अंकल, नहीं ओ यार।
वो तोड़ रहा वो।
हमने कहा अपने आप ही कह रहे यार, मैंने तो कुछ नहीं किया।
और यार भाई, 2 घंटे हो गए बाजार में फिरदे नू। हाँ। दोनों बंदे की लड़ाई पड़ रही है। वो कह रहा पनीर के समोसे मैं खिलाऊंगा, वो कह रहा मैं खिलाऊंगा।
पकौड़े की बात हुई है।
हैं?
समोसे, समोसे।
सॉरी, पनीर के पकौड़े की बात हुई है। ये कौन खिला रहा है? ये तो
दविंदर खिला रहा है, मेरी चाय आ, मेरी चाय आ। पकौड़े दविंदर के, चाय मेरी।
जा, चाय तो मैं ही पिला दूंगा, 30 रुपए की। हाँ। चाय का क्या है यार? पकौड़े खिलाओ ना आधा किलो।
ठीक है, आधा किलो।
और नहीं।
चल ठीक है, पाइया दविंदर के, पाइया मेरे, चाय तेरी।
चल, चाय मेरी 30 रुपए की, ठीक है नी बात?
ठीक है।
भाई।
यो अमन करनी दे।
8000 मिन्नतां करने के बाद ही यो मिले हैं पाइया पनीर, पाइया पनीर के समोसे।
उधर तो कुछ भी नहीं मिला।
ग्रीन सॉस दे यार उनके। ओ भाई, देखो गबरू कितना बैठे, एक थैला चक्की में देना, आटा पसवाना है। मैं तो वहाँ बैठा, मैं देखे। ये मजा लेते हुए, भैन चो हवा साली मन्नू ही लग रही है सिर्फ।
लिया दी भैन की चोटी पे बैठे आओ।
ਉਹ ਦੇਖੇ, ਦੇਖੇ ਭੈਣ ਚੋ ਕਿੰਨਾ ਦਾ ਉੱਪਰ ਆ। ਤਿੰਨ ਜਣੇ ਉਰਾ ਬੈਠੇ, ਤਿੰਨ ਜਣੇ ਉਰਾ ਬੈਠੇ, ਹਲੇ ਇੱਕ ਬੰਦੇ ਕਾ ਹੋਰ ਕਹ ਰਹੇ ਵੀ ਹੋ ਜਾ ਐਡ।
ਉਹ ਹੋ ਗਿਆ ਦੇਖ।
ਉਹ ਦੇਖ। ਹੈਲੋ। ਓਏ, ਚਲੋ ਬਾਈ, ਇੱਧਰ ਗਲੀ ਬਣਨ ਲੱਗ ਰਹੀ ਨਵੀਂ। ਪਹਿਲਾਂ ਵੀ ਫਰਸ਼ ਉਹ ਲੱਗਿਆ ਹੋਇਆ ਤਾ, ਇਹ ਵੀ ਇਸ ਪਰ ਟਾਈਲਾਂ ਲਗਾ ਕੇ ਲਓ, ਟਾਈਲਾਂ ਜਿਸ ਤਰ੍ਹਾਂ ਨਹਿ ਲੱਗ ਰਹੀਆਂ, ਉਹ ਲਾਉਂਦੇ ਆ ਰਹੇ ਆ ਬਾਈ। ਨਵੇਂ ਸਰਪੰਚ, ਨਵੀਂ ਸ਼ੁਰੂਆਤ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇੱਕੀ ਦੁੱਕੀ ਚੱਕ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ।
ਬਹੁਤ ਬਾਈਆਂ ਕੇ ਨਾ ਮੈਸੇਜ ਆਵਾਂ, ਬਾਈ ਯਾਰ ਕਿਆ ਬੋਲਾਂ, ਮਾਨੂੰ ਬੋਲਣਾ ਨਹੀਂ ਆਂਦਾ ਬਾਈ, ਹਮ ਕਿਸ ਤਰ੍ਹਾਂ ਵਲੌਗ ਬਣਾਏ ਕਰਾਂ। ਦੇਖੋ ਵੀਰੇ, ਕੋਈ ਚੱਕਰ ਨਹੀਂ ਹੁੰਦਾ ਹੈ। ਯੋ ਇੱਕ ਸੋਸ਼ਲ ਮੀਡੀਆ ਲਾਈਫ ਐਸੀ ਆ, ਜਿਹਨੂੰ ਬੋਲਣਾ ਨਾ ਆਵਾ ਉਸ ਵੀ ਚੱਲ ਜਾ। ਤੁਹਾਨੂੰ ਪਤਾ ਹੀ ਹੈ ਸੋਨੂ ਸੀਤੋ ਵਾਲਾ ਕਿੰਨਾ ਕੁ ਬੋਲਾ ਬਾਈ, ਹੈਂ? ਉਸ ਤੇ ਤਾਂ ਵਧੀਆ ਬੋਲ ਲੈਂਦੇ ਹੋਣੇ ਜਾਂ ਕੁਛ ਕੁ ਨਹੀਂ, ਜਾਂ ਉਸ ਜਿਤਨਾ ਵੀ ਨਾ ਬੋਲ ਸਕਦੇ ਹੈਂ। ਤਾਂ ਉਰਾ ਬੋਲਣੇ ਦਾ ਵਾਸਤਾ ਨਹੀਂ ਹੈ ਲੋਕਾਂ ਦਾ, ਬਸ ਕੋਈ ਪਤਾ ਨਹੀਂ ਹੈ। ਟ੍ਰੈਂਡ ਚੱਲਣਾ ਚਾਹੀਦਾ ਵੀ ਕਿੱਧਰ ਚਲਾ, ਕਿਆ ਹਿਸਾਬ ਕਿਤਾਬ ਹੋਆ, ਕੋਈ ਚੀਜ਼ ਚੱਲਣੀ ਹੋਵਾ तो अपना ਚੱਲ ਜਾ। अच्छा, बहुत सारे यूट्यूबर ऐसे देखे मैंने, मैं एक वीडियो देख रहा था, वहीं ਅੱਗੇ ਆ ਗਈ।
शायद आयरन, पता नहीं क्या लिख रखे इसका, मैनू समझ नहीं आ रहा कुछ। बाहर की आ, ईरान की आ, आयरन कह रहा, ईरान की आ वीडियो। थोड़ा बहुत कई बार हो जाना लफ्ज अग्गा पिच्छा। तो ये कुड़ी जी आ इक, बिल्कुल ना यो बोला ना कुछ करा, बस यो रोज सवेरी भेड्डां खोला, भेड्डां लेका बाहर नू जा आ, बस इतना कम्म है इसका। सवेरी भेड्डां ले जा, खोला अपनी ले जा, बस उत्थे चाह् पानी बनावा, इक लफ्ज मूंह ते नहीं कड्ढेगा, देखदी है भी क्या करा क्या नहीं। मैं ना उई स्क्रॉल कर रहा, मैं कदी कदी भी नहीं देखदा है, मेरे अग्गै आ गई बल, बहु अग्गै आ गई, मैं वीडियो देखण लग्या। मखा भेड्डां दी पता नहीं क्या चक्कर है क्या नहीं यार, और मिलियन में व्यू जा रहे, मखा पता नहीं क्या चीज़ हो गया भाई ईरान में। मखा भेड्डां क्या सीन आ, म्हारे उरे दा आई है, मखा ईरान में भी क्या चीज़ है, वो देखण लग्या। कुछ भी नहीं, मैं ना सारी वीडियो देखी मैंने अग्गै पिच्छा कर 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 कर, मखा कोई बोला, मैं कहा यो देख ले भाई, ਜਾਂ ਲੋਕਾਂ ਨੇ ਚੀਜ਼ ਦੇਖਣੀ ਹੋਵਾ, ਜਿਸ ਤਰ੍ਹਾਂ ਮਿਸਟਰ ਬੀਨ ਤਾਂ ਬਾਈ ਕਦੀ ਕੁਛ ਨਹੀਂ, ਥਾਨੇ ਸ਼ੋਅ ਵੀ ਦੇਖਿਆ ਹੋਗਾ, ਕਦੀ ਬੋਲਦਾ ਨਹੀਂ ਹੈ। ਜਾਂ ਆਪਣੇ ਬਹੁਤ ਸਾਰੇ ਚੈਨਲ ਆ, ਵਿਲੇਜ ਕੁਕਿੰਗ ਚੈਨਲ ਆ ਆਪਣਾ ਬਈ, ਉਸ ਮਾ ਕੋਈ ਬੋਲਦਾ ਨਹੀਂ ਹੈ, ਸਿਰਫ ਖਾਣਾ ਬਣਾਈ ਜਾਣਾ, ਮੈਂ ਰੈਸਪੀ ਦੱਸਾਂ ਵੀ ਹਾਂ ਹਾਂ ਇਸ ਤਰ੍ਹਾਂ ਇਸ ਤਰ੍ਹਾਂ ਬਣਾ, ਉਹ ਆਪਣਾ ਸਮਾਨ ਬਸ ਨਹੀਂ ਦੇਖ, ਸਿੰਪਲ ਸਾਦੇ ਵੀ ਉਰੇ ਤਾਂ ਕੁਛ ਵੀ ਚੱਲ ਸਕਾ, ਕੋਈ ਪਤਾ ਨਹੀਂ। <laughs> ਉਹ ਇੰਡੀਆ ਆ, ਇੰਡੀਆ ਕਾ ਬਸ ਸੋਸ਼ਲ ਮੀਡੀਆ ਹੀ ਪਾਵਰ ਐਸੀ ਹੋ ਬਾਈ। ਕੁਛ ਲੋਕ ਨੇ ਬਾਹਰ ਗਏ, ਚਲੋ ਈਰਾਨ ਕੇ ਆਪਾਂ ਇੰਡੀਅਨ ਕਹਿ ਸਕਦੇ ਹਾਂ ਬਈ, ਉਰੇ ਤਾਂ ਕੁਛ ਵੀ ਵਾਇਰਲ ਹੋ ਜਾਗਾ, ਕੋਈ ਵਾ ਨਹੀਂ ਹੈ। ਬਟ ਯੋ ਨਾ ਸੋਚੋ, ਜਲਦੀ ਨਾ ਕਰੋ। ਬਹੁਤੇ ਬੰਦੇ ਸੋਚਾਂ ਜਲਦੀ ਬਸ ਅੱਜੋ ਯੂਟਿਊਬਰ ਬਣ ਜਾ, ਅੱਜੋ ਸਾਲੀ ਇਨਕਮ ਆਣੀ ਸ਼ੁਰੂ ਹੋ ਜਾ ਬਾਈ। ਮਾਨੋ ਇੰਨੇ ਇੰਨੇ ਸਾਲ ਹੋ ਗਏ ਬਾਈ, ਇਨਕਮ ਕਿੰਨੀ ਕੁਛ ਨਹੀਂ ਬਣਦਾ ਹੈ ਆਪਣਾ। ਜਿੰਨੇ ਜੇ ਕੁਛ ਕਰਾਂ ਆ, ਇਤਨੇ ਹੀ ਭੈਣ ਚੋ ਪਿੱਛਾ ਲੱਗ ਜਾ, ਅੱਗਾ ਕੁਛ ਨਹੀਂ ਹੈ। ਉਰੇ ਤਾਂ ਇਸ ਤਰ੍ਹਾਂ ਹੀ ਚਲਾਗਾ। ਐਡੇ ਕੋਈ ਸਕਸੈਸਫੁਲ ਯੂਟਿਊਬਰ ਦੇਖੋ, ਚਲੋ ਕਦੀ ਕੋਈ ਮਾਲਕ ਮਿਹਰ ਕਰਾ ਬਈ ਸਾਰੇ ਹੋਵਾਂ, ਆਪਾਂ ਤਾਂ ਨਹੀਂ ਕਹਾਂ ਆ, ਬਟ ਇੰਨੀ ਜਲਦੀ ਨਹੀਂ ਕੋਈ ਹੈ ਵੀ ਇਸ ਮਾ ਸਕੋਪ ਬਈ ਚੱਲਦੇ ਹੀ ਕੰਮ ਚੱਲਦਾ ਹੈ ਨਾ, ਉਹ ਚੀਜ਼ ਨਹੀਂ ਹੈ। ਹੌਲੀ ਹੌਲੀ ਸ਼ੁਰੂਆਤ ਕਰਨੀ ਪੜਾ ਬਾਈ, ਹੌਲੀ ਹੌਲੀ ਕੰਮ ਚਲਾਇਆ ਬਾਈ। ਬਾਕੀ ਵੀਡੀਓ ਆ ਨਹੀਂ ਰਹੀ ਤੀ ਨਾ, ਘਰਾਂ ਬੈਠੇ ਠੰਡ ਕੇ ਮਾਰੇ, ਕਹੀਂ ਜਾ ਨਹੀਂ ਰਹੇ ਤੇ ਆ ਨਹੀਂ ਰਹੇ ਤੇ, ਉਹ ਫਿਰ ਮਖਾ ਕਿਆ ਬੈਠੇ, ਕਿਆ ਨਹਾਵਾਂ ਨਾ ਧੋਵਾਂ, ਕਿਆ ਵੀਡੀਓ ਬਣਾਵਾਂ, ਕਿਆ ਨਹੀਂ। ਇਹ ਵੀ ਕਈ ਦਿਨ ਕੀ ਇਕੱਠਾ ਸਮਾਨ ਸਾ ਕਰਕੇ ਸਮੱਗਰੀ ਪਾਈ ਆ। ਚਲੋ ਇਹ ਵੀ ਦੇਖਾਂਗੇ, ਥੋੜਾ ਜਿਹਾ ਦਿਨ ਵੀ ਖੁੱਲ ਗਏ, ਬਾਕੀ ਇੱਕ ਦੋ ਕੰਮ ਚਲਾਵਾਂਗੇ, ਖੇਤਾਂ ਖੂਤਾਂ ਮਾ ਰੇਹ ਰੂ ਗੇਰਨਾ ਆ, ਹੋਰ ਢਾਹ ਬੰਨ ਵਿਆਹ ਬੂਹ ਜੇ ਹੈ ਆ, ਉਹ ਚੀਜ਼ ਰੈਗੂਲਰ ਕਰਾਂਗੇ ਬਾਈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.